ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। China Door ਨੂੰ ਲੈ ਕੇ ਜਿੱਥੇ ਸਖਤ ਆਦੇਸ਼ ਜਾਰੀ ਕੀਤੇ ਗਏ ਨੇ, ਆਏ ਦਿਨ ਹੀ China Door ਦੇ ਜ਼ਖੀਰੇ ਫੜੇ ਜਾ ਰਹੇ ਨੇ। ਜਿਵੇਂ ਬਠਿੰਡੇ ਦੇ ਵਿੱਚ ਸੀਏ ਸਟਾਫ ਵੱਲੋਂ ਚਾਰ ਸੌ ਦੇ ਕਰੀਬ China Door ਦੇ ਗੱਟੂ ਬਰਾਮਦ ਕੀਤੇ ਗਏ। ਉੱਥੇ ਹੀ ਪਿਛਲੇ ਦਿਨੀ Faridko Police ਵੱਲੋਂ ਵੀ ਲਗਾਤਾਰ China Door ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਸੀ ਤੇ ਕਈ ਗੱਟੂ ਬਰਾਮਦ ਵੀ ਕੀਤੇ ਗਏ ਸੀ ਅਤੇ ਲਗਾਤਾਰ ਜਿੱਥੇ ਲੋਕਾਂ ਨੂੰ ਅਵੇਅਰਸ ਕੀਤਾ ਜਾ ਰਿਹਾ ਸੀ ਅਤੇ ਇਸ ਦੇ ਚੱਲਦਿਆਂ ਕਈ ਥਾਂ ਰੇਡ ਵੀ ਕੀਤੀ ਜਾ ਰਹੀਆਂ ਨੇ। ਇਸ ਦੇ ਚੱਲਦਿਆਂ ਅੱਜ ਫਰੀਦਕੋਟ ਸਿਟੀ ਵਨ ਦੇ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਵੱਲੋਂ ਵੀ ਅੱਜ ਫਰੀਦਕੋਟ ਸ਼ਹਿਰ ਦੇ ਵਿੱਚ ਕਈ ਥਾਵਾਂ ਦੇ ਉੱਪਰ ਰੇਡ ਕੀਤੀ ਗਈ। ਉਹਨਾਂ ਵੱਲੋਂ ਦੁਕਾਨਾਂ ਦੇ ਵਿੱਚ ਵੀ ਰੇਡ ਕੀਤੀ ਗਈ ਅਤੇ ਨਾਲ ਦੀ ਨਾਲ ਦੁਕਾਨਦਾਰਾਂ ਨੂੰ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ China Door ਦਾ ਇਸਤੇਮਾਲ ਨਾ ਕਰੋ, ਇਹ ਆਮ ਵਿਅਕਤੀ ਲਈ ਕਿੰਨੀ ਘਾਤਕ ਹੈ, ਜਿਸ ਦੇ ਨਾਲ ਕਈ ਜਾਨਵਰਾਂ ਦਾ ਵੀ ਨੁਕਸਾਨ ਹੁੰਦਾ ਹੈ। ਨਾਲ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ, ਜੇਕਰ ਤੁਹਾਨੂੰ ਕੋਈ China Door ਵੇਚਣ ਜਾਂ ਖਰੀਦਣ ਵਾਲਾ ਮਿਲਦਾ ਹੈ ਤਾਂ ਉਸ ਬਾਰੇ ਇਤਲਾਹ Faridko Police ਨੂੰ ਦਿੱਤੀ ਜਾਵੇ ਅਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਜਾਣਕਾਰੀ ਦੇਣ ਵਾਲੇ ਦੀ ਸੂਚਨਾ ਵੀ ਗੁਪਤ ਰੱਖੀ ਜਾਵੇਗੀ। ਸਾਡੇ ਚੈਨਲ ਵੱਲੋਂ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ China Door ਦਾ ਇਸਤੇਮਾਲ ਨਾ ਕਰਨ। ਅਸੀਂ ਫੇਰ ਇੱਕ ਵਾਰ ਅਪੀਲ ਕਰਦੇ ਹਾਂ ਕਿ ਤੁਸੀਂ China Door ਦਾ ਇਸਤੇਮਾਲ ਨਾ ਕਰੋ ਅਤੇ ਜੇਕਰ ਤੁਹਾਨੂੰ ਕੋਈ China Door ਵੇਚਣ ਜਾਂ ਖਰੀਦਣ ਵਾਲਾ ਮਿਲਦਾ ਹੈ ਤਾਂ ਉਸ ਬਾਰੇ Faridko Police ਨੂੰ ਜਾਣਕਾਰੀ ਜ਼ਰੂਰ ਦਿਓ ਅਤੇ ਨਾਲ ਦੀ ਨਾਲ ਅਸੀਂ ਇਹ ਵੀ ਕਹਿੰਦੇ ਕਿ ਤੁਸੀਂ ਸਾਵਧਾਨੀ ਵਰਤੋ, ਕਿਉਂਕਿ ਆਏ ਦਿਨ ਹੀ ਹਾਦਸੇ ਸਾਹਮਣੇ ਆ ਜਾਂਦੇ ਨੇ ਤੇ ਪਰ ਤੁਸੀਂ ਮੋਟਰਸਾਈਕਲ ਤੇ ਜਾਂਦਿਆਂ ਸਮੇਂ ਜਿਹੜੀ ਸਪੀਡ ਨੂੰ ਕੰਟਰੋਲ ਰੱਖੋ ਤਾਂ ਜੋ ਕੋਈ ਅਜਿਹਾ ਹਾਦਸਾ ਨਾ ਵਾਪਰੇ। ਫਿਲਹਾਲ Faridko Police ਵੱਲੋਂ ਲਗਾਤਾਰ China Door ਨੂੰ ਲੈ ਕੇ ਕੰਮ ਕੀਤਾ ਜਾ ਰਿਹਾ ਹੈ, ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਦੋ ਫਰਵਰੀ ਨੂੰ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਣਾ, ਉਸ ਤੋਂ ਪਹਿਲਾਂ ਫਰੀਦਕੋਟ ਹੋਰ ਕਿੰਨੀਆਂ ਕਾਰਵਾਈ ਕਰਦੀ ਹੈ ਅਤੇ ਅਤੇ China Door ਨੂੰ ਬੰਦ ਕਰਦੀ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਥਾਣਾ ਸਿਟੀ ਵਨ ਦੇ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਨੇ।
ਸਾਡੇ ਮਾਨਯੋਗ ਡੀਆਈ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜੀ ਹੈ ਸ਼ਹਿਰ ਦੇ ਵਿੱਚ ਬਸੰਤ ਦੇ ਮੌਕੇ ਦੀ China Door ਦੀ ਜਿਹੜੀ ਵਰਤੋਂ ਨਾ ਹੋਵੇ, ਉਸ ਨੂੰ ਲੈ ਕੇ ਅੱਜ ਜਿਹੜੀ ਵੱਖ-ਵੱਖ ਦੁਕਾਨਾਂ ਤੇ ਰੇਡ ਕੀਤੀ ਗਈ ਹੈ ਤੇ ਮੌਕੇ ਦੇ ਉੱਤੇ ਜਿਹੜੇ ਪਤੰਗ ਖਰੀਦਣ ਲਈ ਆਏ ਸੀ ਜਾਂ ਡੋਰ ਖਰੀਦਣ ਲਈ ਆਏ ਸੀ, ਉਹਨਾਂ ਨੂੰ ਸਮਝਾਇਆ ਗਿਆ ਵੀ China Door ਦੀ ਵਰਤੋਂ ਨਾ ਕੀਤੀ ਜਾਵੇ।
ਆਮ ਦੇਖਿਆ ਗਿਆ ਕਿ ਬਾਜ਼ਾਰ ਦੇ ਵਿੱਚ ਹਜੇ ਵੀ ਕਈ ਥਾਵਾਂ ਤੇ ਉੜਦੀ ਦਿਖ ਰਹੀ ਹੈ, ਲੋਕੀ ਕਹਿ ਰਹੇ ਨੇ ਕਿ ਕਾਰਵਾਈ ਨਹੀਂ ਕੀਤੀ ਜਾ ਰਹੀ, ਕੀ ਗੱਲ ਹੈ?
ਇਹ ਇਸ ਤਰ੍ਹਾਂ ਜੀ, ਅੱਜ ਦੁਕਾਨਾਂ ਦੇ ਉੱਤੇ ਤੁਸੀਂ ਵੀ ਨਾਲ ਹੀ ਆਪਾਂ ਰੇਡ ਕੀਤੀ ਹੈ, ਸਾਰੀਆਂ ਦੁਕਾਨਾਂ ਤੇ ਸਾਰਾ ਕੁਝ ਚੈੱਕ ਕੀਤਾ ਹੈ। ਇੱਥੇ ਆਪਾਂ ਨੂੰ ਕੋਈ ਵੀ China Door ਦਾ ਜਿਹੜਾ ਮਤਲਬ ਆਪਾਂ ਨੂੰ ਕੋਈ ਗੁੱਟੋ ਜਾਂ ਕੁਝ ਨਹੀਂ ਮਿਲਿਆ। ਠੀਕ ਹੈ, ਕੁਝ ਲੋਕ ਮਤਲਬ ਸਾਡੇ ਧਿਆਨ ਦੇ ਵਿੱਚ ਨਹੀਂ ਆਇਆ ਹਜੇ ਤੱਕ, ਇਹ ਸੁਣ ਰਹੇ ਹਾਂ ਵੀ ਜਿਹੜੀ China Door ਜਿਹੜੀ ਹੈ ਗਲੀਆਂ ਦੇ ਵਿੱਚ ਜਾਂ ਇੱਥੇ ਗਲਾਂ ਦੇ ਵਿੱਚ ਫਸਦੀ ਹੈ। ਪਹਿਲਾਂ ਅਸੀਂ ਜਿਹੜਾ ਡੋਗਰ ਬਸਤੀ ਤੋਂ ਫੜ ਕੇ ਉਹਦੇ ਪੱਟਾ ਦਿੱਤਾ ਸਾਡੇ ਸੀਏ ਸਟਾਫ ਨੇ, ਪਰੰਤੂ ਸਾਨੂੰ ਇੱਥੋਂ ਤੱਕ ਜਿਹੜਾ ਕੋਈ ਜਿਹੜੀ ਮਿਲਿਆ ਜਿਹੜਾ China Door ਦੀ ਵਰਤੋਂ ਕਰ ਰਿਹਾ ਜਾਂ ਵੇਚ ਰਿਹਾ ਹੋਵੇ।
ਲੋਕਾਂ ਨੂੰ ਕਿਵੇਂ ਕਰਦੇ ਹੋ ਜੇਕਰ ਕੋਈ ਤਾਂ ਮਿਲਦਾ ਤਾਂ ਕਿਵੇਂ?
ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਬੰਦਾ ਘਰ ਦੇ ਵਿੱਚ ਵੇਚ ਰਿਹਾ ਜਾਂ ਕਿਤੇ ਰੱਖ ਕੇ ਵੇਚ ਰਿਹਾ ਚੋਰੀ ਛੁਪੇ, ਤਾਂ ਸਾਨੂੰ ਉਹਦੀ ਗੁਪਤ ਸੂਚਨਾ ਦੇਵੇ ਕਿ ਅਸੀਂ ਉਹਨਾਂ ਨੂੰ ਜਿਹੜੇ ਕਾਬੂ ਕਰਕੇ ਉਹਨਾਂ ਦੀ ਜਿਹੜੀ ਕਾਰਵਾਈ ਕਰੀਏ।